ਉਹ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰਦੇ ਹੋ ਜਿਹਨੇ ਹਲੇ ਦੁਨੀਆ ਨੂੰ ਰੋਸ਼ਨ ਕਰਨਾ ਹੁੰਦਾ ਹੈ। ਮਾਰ ਤੁਸੀਂ ਦੀਪ ਸਿੱਧੂ ਨੂੰ ਮਾਰਿਆ, ਤੁਸੀਂ ਸੰਦੀਪ ਨੰਗਲੰਬੀਆਂ ਨੂੰ ਮਾਰਿਆ, ਤੁਸੀਂ ਮੇਰੇ ਪੁੱਤ ਨੂੰ ਮਾਰਿਆ। ਉਹ ਯਾਰ ਕਿੰਨੇ ਕੁ ਕਤਲ ਗਿਣਾਵਾਂ, ਹੁਣ ਤਾਂ ਲਿਸਟ ਏਡੀ ਲੰਮੀ ਹੋ ਜਾਂਦੀ ਹੈ। ਅਸੀਂ ਚਾਹੁੰਦੇ ਹਾਂ ਸਿਸਟਮ 'ਚ ਸੁਧਾਰ ਦੀ ਗੱਲ, ਅਸੀਂ ਚਾਹੁੰਦੇ ਹਾਂ ਇਹਨਾਂ ਦੀ ਸਜ਼ਾ ਜਿਹੜੀ ਉਹਨੂੰ ਢੁਕਵੀਂ ਕੀਤਾ ਜਾਵੇ। ਉਹ ਦੱਸਣ ਆਇਆ, ਤੁਸੀਂ ਇਹੋ ਜਿਹੇ ਫੈਸਲੇ ਨਾ ਕਰੋ ਜਿਹੇ ਜਿਹੇ ਮੈਂ ਕਰ ਗਿਆ। ਮੇਰਾ ਮਜ਼ਾਕ ਉਡਾਉਂਦੇ ਆ ਤੁਹਾਡੇ ਮੀਤ ਹੇਅਰ ਵਰਗੇ। ਜਦੋਂ ਗੱਲ ਕਤਲਾਂ ਦੀ ਚੱਲਦੀ ਹੈ, ਉਹ ਦੂਜੀਆਂ ਸਰਕਾਰਾਂ ਨਾਲ ਅੰਕੜੇ ਦਿੰਦਾ, ਕਹਿੰਦਾ ਦੋ ਕਤਲ ਰੋਜ਼ ਦਾ ਪੰਜਾਬ ਦੀ ਕਾਂਗਰਸ ਦੀ ਐਵਰੇਜ ਸੀ। ਉਹ ਭਾਈ ਫਿਰ ਉਹ ਮਾੜੇ ਕਰਕੇ ਤੁਹਾਨੂੰ ਲੈਂਦਾ ਸੀ, ਤੁਸੀਂ ਤਾਂ ਘਟਾ ਦਿਓ। ਤੁਸੀਂ ਸਾਰਿਆਂ ਨੇ ਸਮਝੌਤੇ ਕਰ ਲਏ, ਤੁਸੀਂ ਤਾਂ ਉਤੋਂ ਵੀ ਤੁਸੀਂ ਤਾਂ ਦਸ ਬਾਰਾਂ ਤੇ ਲੈ ਗਏ ਇਸ ਐਵਰੇਜ ਨੂੰ। ਔਰ ਮਾਰਦੇ ਵੀ ਕਿਹੜਾ ਹੋ? ਕਤਲ ਹੁੰਦਾ ਕੋਈ ਮੇਰੇ ਵਰਗੇ ਬੁੱਢੇ ਠੇਰੇ ਤੇ ਗੋਲੀ ਮਾਰ ਕੇ ਡੰਗ ਲੈ ਜਾਂਦਾ। ਉਹ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰਦੇ ਹੋ ਜਿਹਨੇ ਹਲੇ ਦੁਨੀਆ ਨੂੰ ਰੋਸ਼ਨ ਕਰਨਾ ਹੁੰਦਾ ਹੈ, ਜਿਹੜਾ ਹਲੇ ਆਪਦੇ ਸ਼ੁਰੂਆਤੀ ਪੜਾਵਾਂ ਤੇ ਹੁੰਦਾ ਹੈ। ਤੁਸੀਂ ਚੁਣ ਚੁਣ ਕੇ ਸਾਡੇ ਉਹਨਾਂ ਨੂੰ ਮਾਰ, ਤੁਸੀਂ ਦੀਪ ਸਿੱਧੂ ਨੂੰ ਮਾਰਿਆ, ਤੁਸੀਂ ਸੰਦੀਪ ਨੰਗਲੰਬੀਆਂ ਨੂੰ ਮਾਰਿਆ, ਤੁਸੀਂ ਮੇਰੇ ਪੁੱਤ ਨੂੰ ਮਾਰਿਆ। ਉਹ ਯਾਰ ਕਿੰਨੇ ਕੁ ਕਤਲ ਗਿਣਾਵਾਂ, ਹੁਣ ਤਾਂ ਲਿਸਟ ਏਡੀ ਲੰਮੀ ਹੋ ਜਾਂਦੀ ਹੈ ਕਤਲਾਂ ਦੇ ਨਾਂ ਗਿਣਦਿਆਂ ਗਿਣਦਿਆਂ। ਔਰ ਸਾਡੇ ਚੁਣੇ ਹੋਏ ਨੁਮਾਇੰਦੇ ਕੀ ਕਹਿੰਦੇ ਆ, ਇਹ ਇੱਕ ਐਵਰੇਜ ਹੈ, ਲਾ ਐਂਡ ਆਰਡਰ ਦੇ ਵਿੱਚ ਕਹਿੰਦੇ ਕੋਈ ਫਰਕ ਨਹੀਂ ਹੈ। ਹੁਣ ਏਡਾ ਵੱਡਾ ਕਤਲ ਹੋ ਗਿਆ, ਜਸਟਿਸ ਕਾਹਦਾ ਹੈ? ਜਸਟਿਸ ਕਾਹਦਾ ਕਿ ਸਾਨੂੰ ਸੁਖਵਿੰਦਰ ਬਾਈ ਮਿਲ ਜੂਗਾ? ਨਹੀਂ ਮਿਲਣਾ ਨਾ, ਜਦੋਂ ਮਿਲਣਾ ਹੀ ਨਹੀਂ ਫਿਰ ਜਸਟਿਸ ਕਾਹਦਾ ਮਿਲੂਗਾ ਸਾਨੂੰ? ਅਸੀਂ ਚਾਹੁੰਦੇ ਹਾਂ ਸਿਸਟਮ 'ਚ ਸੁਧਾਰ ਦੀ ਗੱਲ, ਅਸੀਂ ਚਾਹੁੰਦੇ ਹਾਂ ਇਹਨਾਂ ਦੀ ਸਜ਼ਾ ਜਿਹੜੀ ਉਹਨੂੰ ਢੁਕਵੀਂ ਕੀਤਾ ਜਾਵੇ। ਯਾਰ ਇੱਕ ਕਤਲ ਦੀ ਸਜ਼ਾ ਕੀ ਹੈ? ਤਿੰਨ ਸੌ ਦੋ ਦਾ ਪਰਚਾ ਦਰਜ ਹੋ ਜੂ, ਜਿਮਨੀਆਂ ਲਿਖਣਗੇ, ਲੱਲਾ ਭਾਬਾ ਕਰਕੇ ਅਦਾਲਤ 'ਚ ਰੱਖ ਦੇਣਾ। ਉਦੋਂ ਮਗਰੋਂ ਪੰਜ ਸਾਲਾਂ ਬਾਅਦ ਤਾਂ ਕਾਨੂੰਨ ਕਹਿੰਦੇ ਜੇ ਉਹ ਸਰਕਾਰੀ ਵਕੀਲ ਆਪਦਾ ਵੀ ਨਾ ਕਰੇ, ਸਰਕਾਰ ਵਕੀਲ ਦੇ ਕੇ ਉਹਦੀ ਜ਼ਮਾਨਤ ਕਰ ਦਿੰਦੀ ਹੈ। ਯਾਰ ਇੱਕ ਪਾਸੇ ਬਾਈ ਸੁਖਵਿੰਦਰ ਦਾ ਪਰਿਵਾਰ ਰੁਲ ਗਿਆ, ਦੂਜੇ ਪਾਸੇ ਨੇ ਚਾਰ ਸਾਲ ਜੇਲ੍ਹ ਚ ਲਾਉਣੇ, ਉਹ ਤੋਂ ਮਗਰੋਂ ਫੇਰ ਆਜੂ, ਐ ਨਹੀਂ ਪਤਾ ਉਹ ਤੋਂ ਪਹਿਲਾਂ ਜੇਲ੍ਹ ਨਹੀਂ ਹੈਗੀ, ਅੱਗੇ ਹੋਸਟਲ ਨੇ, ਉੱਥੇ ਆਕਾ ਬੈਠੇ ਨੇ ਜੱਗੂ ਭਗਵਾਨਪੁਰੀਏ ਵਰਗੇ, ਲਾਰੈਂਸ ਵਰਗੇ, ਪਤਾ ਨਹੀਂ ਹੁਣ ਤਾਂ ਕਿੰਨੇ ਲਾਰੈਂਸ ਆ, ਹੁਣ ਤਾਂ ਗਿਣੇ ਵੀ ਨਹੀਂ ਜਾਂਦੇ ਕਿੰਨੇ ਬੈਠੇ ਆ। ਇੱਕ ਕਤਲ ਤੋਂ ਬਾਅਦ ਹੁਣ ਗੈਂਗਸਟਰਵਾਦ ਨਹੀਂ ਹੈਗਾ, ਪੇਸ਼ਾ ਬਣ ਗਿਆ, ਧੰਦਾ ਬਣ ਗਿਆ, ਜਿਹਦੇ ਵਿੱਚ ਸਾਡੇ ਰਾਜਨੀਤਿਕ ਲੋਕ ਰਲੇ ਹੋਏ ਨੇ। ਤੁਹਾਡੇ ਸਾਹਮਣੇ ਮੈਂ ਦੱਸਦਾ, ਜਿਹੜੀ ਅੱਜ ਦੀ ਇਹ ਘਟਨਾ ਹੋਈ ਹੈ, ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਜ਼ਨ ਕਰਕੇ ਦੇਖੋ, ਸੇਮ ਹੈ। ਇਲੈਕਸ਼ਨ ਹੁੰਦੇ ਹੈ, ਚੰਡੀਗੜ੍ਹ ਇਕੱਲਾ ਛੱਡਤਾ, ਮੈਂ ਐਸਐਸਪੀ ਨੂੰ ਜਾ ਕੇ ਮਿਲਿਆ, ਉਹਨੂੰ ਘਰੇ ਲਿਆ ਕੇ ਤਾਂ ਛੱਡ ਦਿਓ ਜੀ, ਰਾਤ ਨੂੰ ਛੱਡਤਾ।
ਕਿਸੇ ਨੇ ਗੱਲ ਨਹੀਂ ਸੁਣੀ। ਫਿਰ ਉਸ ਤੋਂ ਮਗਰੋਂ ਸਿਕਿਉਰਿਟੀ ਵਿਡਰਾ ਕਰਤੀ, ਨਿਹੱਥਾ ਕਰਤਾ। ਸੁਖਵਿੰਦਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ, ਨਿਹੱਥਾ ਕਰਤਾ। ਇਹ ਮਗਰ ਲੱਗੇ ਹੋਏ ਨੇ। ਪਹਿਲਾਂ ਉਹ ਤੋਂ ਸਭ ਕੁਝ ਵਿਡਰਾ ਕਰਦੇ ਆ, ਫਿਰ ਜਦੋਂ ਉਹਨੂੰ ਦੇਖ ਲੈਂਦੇ ਵੀ ਹੁਣ ਜਮਾ ਇਕੱਲਾ ਹੁਣ ਜਾਂਦਾ, ਹੁਣ ਜਿਹੜਾ ਮਰਜ਼ੀ ਦੁੱਕੀ ਦਾ ਗੈਂਗਸਟਰ ਭੇਜ ਦਿਓ, ਉਹ ਗੋਲੀ ਮਾਰ ਕੇ ਤੁਰ ਜੂ। ਹੁਣ ਵੀਰੋ, ਜਿਹਦੇ ਨੇ ਤਾਂ ਹੁੰਦੀ ਹੈ ਲਾਗ ਡਾਟ, ਵੇਲਾ ਕੁਵੇਲਾ ਵੇਖ ਕੇ ਲੰਘ ਜਾਂਗੇ, ਘਰ ਮੂਰਤੀ ਨਾ ਜਾਵਾਂਗੇ, ਇਕੱਲੇ ਤੇ ਇਕੱਲੇ ਨਾ ਜਾਵਾਂਗੇ। ਹੁਣ ਜਿਹਦਾ ਐ ਨਹੀਂ ਪਤਾ, ਤੁਸੀਂ ਪੰਜਾਹ ਜਾਣੇ ਫੜੋ, ਕਿਹੜਾ ਪਿਸਤੌਲ ਕੱਢੂ, ਕੱਢ ਕੇ ਗੋਲੀ ਮਾਰ ਦੂ, ਉਹਦਾ ਕੀ ਹੱਲ ਹੈ ਬਾਈ? ਕਾਹਦੇ ਤੋਂ ਬਚਤ ਕਰਾਂਗੇ? ਇਹਨਾਂ ਦਾ ਮਾਹੌਲ ਹੀ ਇਹੋ ਜਿਹਾ ਸਿਰਜਤਾ, ਹਰੇਕ ਲੀਲੀ ਬੀਲੀ ਹੈ ਜਿਹੜੀ ਹਰੇਕ ਕੋਲੇ ਪਿਸਤੌਲ ਹੈ, ਕੰਮ ਕੋਈ ਹੈ ਨਹੀਂ, ਹਰਾਮ ਦਾ ਖਾਣਾ ਚੌਵੀ ਘੰਟੇ। ਔਰ ਸਭ ਤੋਂ ਵੱਧ ਨਿਗਾਹ ਕਿਹਨਾਂ ਤੇ ਹੈ? ਜਿਹਦੇ ਜਵਾਕ ਚੰਗੀ ਲਾਈਨ ਤੇ ਹੈ, ਜਿਹਦਾ ਜਵਾਕ ਚਾਰ ਪੈਸੇ ਕਮਾ ਕੇ ਘਰੇ ਵੜਦਾ, ਉਹਦੀ ਮੌਤ ਸਭ ਤੋਂ ਨੇੜੇ ਹੈ। ਇਹ ਚਾਹੁੰਦੇ ਹੀ ਇਹੀ ਹੈ। ਹੁਣ ਮੈਨੂੰ ਐਂ ਦੱਸੋ, ਗੈਂਗਸਟਰਵਾਦ ਤੇ ਨਸ਼ੇ ਦੇ ਤਸਕਰ, ਇਹ ਇੱਕੋ ਸਿੱਕੇ ਦੇ ਦੋ ਪਹਿਲੂ ਆ। ਜੇ ਤੁਸੀਂ ਕਹੋਗੇ ਨਸ਼ਾ ਬੰਦ ਹੋ ਜੂ, ਗੈਂਗਸਟਰ ਰਹਿਣਗੇ, ਜਾਂ ਗੈਂਗਸਟਰ ਰਹਿ ਗਏ ਤਾਂ ਨਸ਼ਾ, ਇਹ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ। ਨਸ਼ਾ ਵੇਚਦਾ ਕੌਣ ਹੈ? ਛਿੱਤਰ ਵਾਲਾ ਬੰਦਾ ਤਾਂ ਨਸ਼ਾ ਵੇਚਦਾ ਹੈ। ਮੇਰੇ ਵਰਗਾ ਲੈ ਕੇ ਤੂੰ ਇੱਥੇ ਜਾ ਕੇ ਬਾਹ ਨੂੰ ਵਟਾ ਦੇ ਮੁਲਾਜ਼ਮ ਜਾ ਕੇ। ਸੋ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ। ਬੜੇ ਤਰੀਕੇ ਦੇ ਨਾਲ ਜੇਲ੍ਹਾਂ ਦੇ ਵਿੱਚੋਂ ਇਹ ਸਾਰੇ ਸਿਸਟਮ ਨੂੰ ਮੈਨੂਪੂਲੇਟ ਕੀਤਾ ਜਾਂਦਾ ਹੈ। ਪਹਿਲਾਂ ਸਾਡੇ ਜਵਾਕ ਬੇਕਾਰ ਕੀਤੇ ਜਾਂਦੇ ਆ, ਫਿਰ ਉਹਨਾਂ ਦੀ ਔਕਾਤ ਨੂੰ ਖਰੀਦਿਆ ਜਾਂਦਾ, ਉਹ ਫਿਰ ਸਿਆਸੀ ਨਿਸ਼ਾਨੇ ਖੁੰਢੇ ਜਾਂਦੇ ਆ। ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ।